ਬਾਦਲ ਦੀ ਧੀ ਦੇ ਵਿਆਹ ਦੇ ਉੱਤੇ ਭਗਵੰਤ ਮਾਨ ਦੀ ਜਦੋਂ ਪਤਨੀ ਪਹੁੰਚੀ ਤੇ ਮਾਤਾ ਨਾਲ ਪਹੁੰਚੀ, ਉਸ ਸਮੇਂ ਮਜੀਠੀਏ ਨੇ ਕਿਸ ਤਰ੍ਹਾਂ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ, ਕੀ ਕੁਝ ਹੋਇਆ, ਤੁਹਾਨੂੰ ਦੱਸਦੇ ਹਾਂ। ਭਗਵੰਤ ਮਾਨ ਦੀ ਪਤਨੀ ਤੇ ਮਾਤਾ ਸੁਖਬੀਰ ਸਿੰਘ ਬਾਦਲ ਦੀ ਬੇਟੀ ਹਰਕੀਰਤ ਕੌਰ ਬਾਦਲ ਤੇ ਤੇਜਵੀਰ ਸਿੰਘ ਤੂਰ ਦੇ ਵਿਆਹ ਤੇ ਜਦੋਂ ਪਹੁੰਚੀ, ਤੁਹਾਨੂੰ ਦੱਸ ਦਿੰਦੇ ਹਾਂ, ਤੇਜਵੀਰ ਸਿੰਘ ਤੂਰ ਸੁਖਬੀਰ ਸਿੰਘ ਬਾਦਲ ਦਾ ਜਵਾਈ ਆ, ਜਿਨ੍ਹਾਂ ਦੀ ਦੂਰ ਦੀ ਰਿਸ਼ਤੇਦਾਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਨਾਲ ਵੀ ਹੈ। CM ਦੇ ਨਾਲ ਰਿਸ਼ਤੇਦਾਰੀ ਹੋਣ ਕਰਕੇ ਮੁੰਡੇ ਵਾਲਿਆਂ ਦੀ ਤਰਫੋਂ ਸਰਦਾਰ ਭਗਵੰਤ ਸਿੰਘ ਮਾਨ ਦੀ ਪਤਨੀ ਅਤੇ ਮਾਤਾ ਜਦੋਂ ਵਿਆਹ ਤੇ ਪਹੁੰਚੇ ਤੇ ਉਸ ਸਮੇਂ ਵਿਕਰਮਜੀਤ ਸਿੰਘ ਮਜੀਠੀਆ ਨੇ ਉਹਨਾਂ ਦਾ ਸਵਾਗਤ ਕੀਤਾ ਤੇ ਮਿੱਠੀ ਨੋਕ-ਝੋਕ ਵੀ ਹੋਈ। ਉਸਨੇ ਕਿਹਾ ਕਿ ਮੁੱਖ ਮੰਤਰੀ ਉਹ ਕਿਉਂ ਨਹੀਂ ਆਏ? ਉਹ ਸਿਰਫ ਰਾਜਨੀਤਿਕ ਇੱਕ ਦੂਜੇ ਦੇ ਵਿਰੋਧੀ ਹੋਣ ਕਰਕੇ ਵਿਕਰਮਜੀਤ ਸਿੰਘ ਮਜੀਠੀਏ ਨੇ ਮਜ਼ਾਕੀਆ ਅੰਦਾਜ਼ ਦੇ ਵਿੱਚ ਆਖਿਆ ਕਿ ਅੱਜ ਦੇ ਦਿਨ ਦੇ ਲਈ ਰਾਜਨੀਤੀ ਹੈ ਜਿਹੜੀ ਉਹ ਛੱਡ ਦੇਣੀ ਚਾਹੀਦੀ ਸੀ, ਕਿਉਂਕਿ ਉਹ ਹੁਣ ਤੁਹਾਡਾ ਸਾਡੇ ਨਾਲ ਗੂੜ੍ਹੀ ਜਿਹੜੀ ਰਿਸ਼ਤੇਦਾਰੀ ਪੈ ਗਈ ਹੈ, ਤੇਜਵੀਰ ਸਿੰਘ ਤੂਰ ਦੇ ਨਾਲ ਸਾਡੀ ਰਿਸ਼ਤੇਦਾਰੀ ਹੈ ਤੇ ਉਹਨਾਂ ਦੀ ਸਰਦਾਰ ਭਗਵੰਤ ਸਿੰਘ ਮਾਨ ਦੇ ਨਾਲ ਰਿਸ਼ਤੇਦਾਰੀ ਹੈ। ਇਸ ਕਰਕੇ ਮੁੱਖ ਮੰਤਰੀ ਨੂੰ ਆਪਣੇ ਰੁਝੇਵਿਆਂ ਦੇ ਵਿੱਚੋਂ ਟਾਈਮ ਕੱਢ ਕੇ ਆਉਣਾ ਚਾਹੀਦਾ ਸੀ, ਪਰ ਮੁੱਖ ਮੰਤਰੀ ਵੀ ਨਹੀਂ ਪਹੁੰਚੇ ਤੇ ਆਮ ਆਦਮੀ ਪਾਰਟੀ ਦਾ ਹੋਰ ਵੀ MLA ਜਾਂ MP ਹੋਰ ਵੀ ਉੱਥੇ ਇਸ ਵਿਆਹ ਦੇ ਵਿੱਚ ਨਹੀਂ ਪਹੁੰਚੇ। ਪਰ ਆਖਿਆ ਇਹ ਜਾ ਰਿਹਾ ਸੀ ਕਿ CM Kejriwal ਨੂੰ ਵੀ ਸੁਖਬੀਰ ਸਿੰਘ ਬਾਦਲ ਦੇ ਪਰਿਵਾਰ ਵੱਲੋਂ ਨਿਯੋਤਾ ਦਿੱਤਾ ਗਿਆ। ਉੱਥੇ ਹੋਰ ਵੀ ਬਹੁਤ ਵੱਡੀਆਂ ਸ਼ਖਸੀਅਤਾਂ, ਜਿਵੇਂ BJP ਦੇ ਨਾਲ ਸੰਬੰਧਿਤ ਤਕਰੀਬਨ BJP party Punjab ਦੀ ਹੋਵੇ, ਹਰਿਆਣੇ ਦੀ ਹੋਵੇ ਜਾਂ ਫਿਰ ਕੇਂਦਰ ਦੀ ਜਿਹੜੀ ਪਾਰਟੀ ਦੇ ਆਗੂ ਹੋਣ, ਉਹ ਪਹੁੰਚੇ ਸੀ ਦਿੱਲੀ ਵਾਲੇ ਫੰਕਸ਼ਨ ਤੇ ਵੀ, ਚੰਡੀਗੜ੍ਹ ਵਾਲੇ ਫੰਕਸ਼ਨ ਤੇ ਵੀ। ਤੇ ਇੱਥੇ ਕਾਂਗਰਸ ਦਾ ਚਾਹੇ ਵਿਰੋਧੀ ਧਿਰ ਦੇ ਨੇਤਾ ਹੋਣ ਜਾਂ ਫਿਰ ਹੋਰ ਵੱਡੇ ਆਗੂ, ਸਾਰੇ ਪਹੁੰਚੇ ਸੀ।